ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਜਿਸ ਵਿਸ਼ੇ ਤੇ ਆਪਾਂ ਸਾਂਝ ਪਾਉਣ ਜਾ ਰਹੇ ਹਾਂ, ਇਸ ਵਿਸ਼ੇ ਤੇ ਕਈ ਮਤਭੇਦ ਵੀ ਹੋ ਸਕਦੇ ਨੇ ਵੀਰਾਂ ਭੈਣਾਂ ਦੇ, ਸੰਗਤ ਦੇ। ਤੇ ਜੇ ਇਸ ਵਿੱਚ ਕੋਈ ਵੀ ਵਿਚਾਰ ਕਰਦਿਆਂ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚਦੀ ਹੈ ਜੀ, ਦਾਸੀ ਸਭ ਤੋਂ ਪਹਿਲਾਂ ਹੀ ਆਪ ਸਾਰਿਆਂ ਕੋਲੋਂ ਦੋਨੋਂ ਹੱਥ ਜੋੜ ਕੇ ਮੁਆਫੀ ਮੰਗਦੀ ਹਾਂ ਜੀ, ਖਿਮਾ ਦੀ ਜਾਚਕ ਹਾਂ। ਜੋ ਪਰਮੇਸ਼ਰ ਜੀ ਮੱਤ ਦੇ ਰਹੇ ਨੇ, ਉਹਦੇ ਅਨੁਸਾਰ ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਵਿਚਾਰ ਕਰਵਾ ਰਹੇ ਨੇ, ਆਪਾਂ ਉਹ ਸਾਂਝ ਪਾ ਰਹੇ ਹਾਂ ਜੀ। ਇਹ ਇਸ ਤਰ੍ਹਾਂ ਹੈ ਸੰਗਤ ਜੀ ਕਿ ਜਦੋਂ ਆਪਾਂ ਗ੍ਰਹਿਸਤੀ ਜੀਵਨ ਵਿੱਚ ਹੁੰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਅੰਮ੍ਰਿਤ ਛਕਣ ਦੀ ਵਿਚਾਰ ਆਉਂਦੀ ਹੈ, ਇੱਛਾ ਉਤਪੰਨ ਹੁੰਦੀ ਆ। ਤਾਂ ਕਈ ਦਫਾ ਇਸ ਤਰ੍ਹਾਂ ਹੁੰਦਾ ਹੈ ਕਿ ਗ੍ਰਹਿਸਤੀ ਜੀਵਨ ਦੇ ਵਿੱਚ ਹੋ ਸਕਦਾ ਵੀਰ ਅੰਮ੍ਰਿਤ ਛਕਣ ਲਈ ਤਿਆਰ ਹੋਏ ਤੇ ਭੈਣ ਅਜੇ ਤਿਆਰ ਨਾ ਹੋਏ, ਜਾਂ ਦੂਜੇ ਪਾਸੇ ਭੈਣ ਤਿਆਰ ਹੋਏ ਤੇ ਵੀਰ ਅਜੇ ਤਿਆਰ ਨਾ ਹੋਏ। ਤਾਂ ਬਹੁਤ ਵਾਰ ਇਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਗ੍ਰਹਿਸਤੀ ਜੀਵਨ ਵਿੱਚ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਸੰਗਤ ਜੀ, ਇਸ ਵਿਚਾਰ ਦੇ ਵਿੱਚ ਸੱਚਾਈ ਨਹੀਂ ਹੈ ਜੀ। ਜਦੋਂ ਸਾਡਾ ਜਨਮ ਹੁੰਦਾ ਹੈ, ਪਤੀ ਪਤਨੀ ਦਾ ਇਕੱਠਿਆਂ ਨਹੀਂ ਹੁੰਦਾ। ਪਤੀ ਦੀ ਆਤਮਾ ਦਾ ਆਪਣਾ ਸਫ਼ਰ ਹੈ, ਪਤਨੀ ਦੀ ਆਤਮਾ ਦਾ ਆਪਣਾ ਸਫ਼ਰ ਹੈ। ਜਿਸ ਸਮੇਂ ਇੱਕ ਆਤਮਾ ਆਪਣੇ ਅਗਲੇ ਸਫ਼ਰ ਲਈ ਤਿਆਰ ਹੋ ਗਈ ਹੈ, ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਦੂਜੀ ਵੀ ਤਿਆਰ ਹੈ। ਹਰ ਇੱਕ ਆਤਮਾ ਦਾ ਆਪਣਾ ਸਫ਼ਰ ਹੈ। ਕਿਤੇ ਵੀ ਪਾਤਸ਼ਾਹ ਨੇ ਇਹ ਨਹੀਂ ਕਿਹਾ ਹੈ ਕਿ ਦੋਨੋਂ ਆਤਮਾ ਦਾ ਇੱਕ ਸਮੇਂ ਇੱਕ ਤਰ੍ਹਾਂ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਗੁਰਬਾਣੀ ਦੇ ਵਿੱਚ ਕਿਤੇ ਵੀ ਕਿਸੇ ਵੀ ਜੀਵ ਨੂੰ ਪੁਰਖ ਦਾ ਦਰਜਾ ਨਹੀਂ ਦਿੱਤਾ ਗਿਆ। ਪੁਰਖ ਸਿਰਫ ਪਰਮੇਸ਼ਰ ਲਈ ਵਰਤਿਆ ਗਿਆ, ਬਾਕੀ ਸਭ ਜੀਵ ਇਸਤਰੀ। ਜੋ ਇਹ ਅੰਮ੍ਰਿਤ ਛਕਣ ਵਾਲਾ ਗ੍ਰਹਿਸਤੀ ਜੀਵਨ ਹੈ, ਇਹ ਜੀਵ ਦਾ ਪਰਮੇਸ਼ਰ ਨਾਲ, ਪਰਮੇਸ਼ਰ ਪਤੀ ਤੇ ਜੀਵ ਪਤਨੀ, ਚਾਹੇ ਉਹ ਔਰਤ ਹੈ ਚਾਹੇ ਉਹ ਮਰਦ ਹੈ।
ਆਪ ਸਾਰੇ ਗੁਰਬਾਣੀ ਜੋ ਪੜ੍ਹਦੇ ਹੋ, ਸੁਣਦੇ ਹੋ, ਸਭ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ ਗੁਰਬਾਣੀ ਦੇ ਵਿੱਚ ਪਤੀ ਸ਼ਬਦ ਪਰਮੇਸ਼ਰ ਲਈ ਹੈ, ਬਾਕੀ ਸਭ ਜੀਵ ਇਸਤਰੀਆਂ। ਪੜ੍ਹਦੇ ਆ ਨਾ ਕਿ ਵੀ ਜੋ ਜੀਵ ਇਸਤਰੀ ਦਾ ਪਰਮੇਸ਼ਰ ਨਾਲ ਮਿਲਾਪ ਹੋ ਜਾਂਦਾ ਹੈ, ਉਹ ਸਦਾ ਦੀ ਸੁਹਾਗਣ ਹੋ ਜਾਂਦੀ ਹੈ। ਉਹ ਪਤੀ ਨਾ ਕਦੇ ਮਰਦਾ, ਨਾ ਕਦੇ ਕਿਤੇ ਜਾਂਦਾ ਹੈ। ਫਿਰ ਆਪ ਜੀ ਨੂੰ ਪਤਾ ਹੈ ਕਿ ਜਦੋਂ ਚਾਰ ਲਾਵਾਂ ਜੋ ਗ੍ਰਹਿਸਤੀ ਜੀਵਨ ਦੇ ਸ਼ੁਰੂਆਤ ਲਈ ਆਨੰਦ ਕਾਰਜ ਸਮੇਂ ਪੜ੍ਹੇ ਜਾਂਦੇ ਨੇ, ਉਹਦੇ ਵਿੱਚ ਵੀ ਪਰਮੇਸ਼ਰ ਨੂੰ ਪਤੀ ਤੇ ਜੀਵ ਨੂੰ ਇਸਤਰੀ ਦਰਸਾਇਆ ਗਿਆ। ਹੋਰ ਵੀ ਬਹੁਤ ਸ਼ਬਦ ਨੇ ਜੋ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਪਿਰ ਪਿਰ ਆਇਆ ਘਰ ਮੇਰਾ, ਹੈ ਨਾ, ਉਹਦੇ ਵਿੱਚ ਵੀ ਪਰਮੇਸ਼ਰ ਲਈ ਵਰਤੇ ਗਏ ਨੇ। ਔਰ ਬਹੁਤ ਜਗ੍ਹਾ 'ਤੇ ਅਸੀਂ ਇਸ ਗੱਲ ਤੋਂ ਸਾਰੇ ਭਲੀ ਭਾਂਤ ਜਾਣੀ ਹਾਂ। ਅਤੇ ਫਿਰ ਇਸ ਤਰ੍ਹਾਂ ਕਿਉਂ ਕੀਤਾ ਜਾਂਦਾ ਹੈ ਕਿ ਜਦੋਂ ਦੋਨਾਂ ਵਿੱਚੋਂ ਇੱਕ ਤਿਆਰ ਹੈ ਅਤੇ ਦੂਸਰੇ ਨੂੰ ਕਿਹਾ ਜਾਂਦਾ ਕਿ ਨਹੀਂ, ਤੁਹਾਨੂੰ ਇਕੱਠੇ ਅੰਮ੍ਰਿਤ ਛਕਣਾ ਚਾਹੀਦਾ ਹੈ? ਇਹਦੇ ਵਿੱਚ ਸੱਚਾਈ ਨਹੀਂ ਹੈ ਜੀ। ਅਸੀਂ ਇੱਕ ਆਤਮਾ ਜੋ ਤਿਆਰ ਨਹੀਂ ਹੈ, ਉਹਦੀ ਵਜ੍ਹਾ ਕਰਕੇ ਦੂਸਰੀ ਆਤਮਾ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਆਪਣੇ ਅਗਲੇ ਸਫ਼ਰ ਲਈ ਅਜੇ ਤਿਆਰ ਨਹੀਂ ਹੋ। ਆਪਣੇ ਦੇਖਣ ਵਿੱਚ ਆ ਰਿਹਾ ਹੈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ 'ਤੇ ਗਏ, ਕਿਤੇ ਵੀ ਮਾਤਾ ਸੁਲੱਖਣੀ ਜੀ ਨਾਲ ਨਹੀਂ ਗਏ। ਗ੍ਰਹਿਸਤੀ ਜੀਵਨ ਜੋ ਹੈ ਉਹਦਾ ਜਿੰਨਾ ਸਮਾਂ ਹੈ ਉਹ ਇੱਕ ਦੂਸਰੀ ਆਤਮਾ ਨਾਲ ਸੰਸਾਰਿਕ ਮੇਲ ਜੋਲ ਹੈ। ਜੋ ਅਧਿਆਤਮਕ ਮੇਲ ਹੈ ਉਹ ਪਰਮੇਸ਼ਰ ਨਾਲ। ਇਸ ਲਈ ਕਦੇ ਵੀ ਸਾਨੂੰ ਕਿਸੇ ਵੀ ਪਤੀ ਪਤਨੀ ਦੇ ਅੰਮ੍ਰਿਤ ਛਕਣ ਬਾਰੇ ਜਦੋਂ ਵਿਚਾਰ ਹੁੰਦੀ ਹੈ, ਸਾਨੂੰ ਕਦੇ ਇਹ ਨਹੀਂ ਕਹਿਣਾ ਚਾਹੀਦਾ ਕਿ ਜੇ ਇੱਕ ਤਿਆਰ ਨਹੀਂ ਤਾਂ ਦੂਜਾ ਨਹੀਂ ਛਕ ਸਕਦਾ। ਇਹ ਉਹਨਾਂ ਦੀ ਅਧਿਆਤਮਕ ਯਾਤਰਾ ਹੈ। ਬਹੁਤ ਚੰਗੀ ਗੱਲ ਹੈ ਜੇ ਦੋਨੋਂ ਇੱਕ ਸਮੇਂ ਤਿਆਰ ਹੋ ਜਾਂਦੇ ਨੇ, ਕਿਉਂਕਿ ਇਸ ਤਰ੍ਹਾਂ ਸੰਗਤ ਬਣ ਜਾਂਦੀ ਹੈ, ਇੱਕ ਇਕੱਲਾ ਦੋ ਦੀ ਸੰਗਤ। ਪਰ ਜੇ ਨਹੀਂ ਵੀ ਇਸ ਤਰ੍ਹਾਂ ਸੰਭਵ ਹੈ ਤਾਂ ਇਹਦੇ ਵਿੱਚ ਕੋਈ ਵੀ ਊਣਤਾਈ ਨਹੀਂ ਹੈ ਕਿ ਇੱਕ ਹੀ ਪਤੀ ਜਾਂ ਪਤਨੀ ਅੰਮ੍ਰਿਤ ਛਕਣ ਲਈ ਤਿਆਰ ਨੇ ਅਤੇ ਛਕ ਰਹੇ ਨੇ, ਉਹ ਆਪਣੀ ਇਹ ਜੀਵਨ ਮਰਿਆਦਾ ਸ਼ੁਰੂ ਕਰਨੇ ਚਾਹੁੰਦੇ ਨੇ।
ਇਹ ਉਹਨਾਂ ਵੀਰਾਂ ਭੈਣਾਂ ਲਈ ਪਰਮੇਸ਼ਰ ਜੀ ਬਣਵਾ ਰਹੇ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਕਈ ਦਫਾ ਇਸ ਤਰ੍ਹਾਂ ਦੀ ਵਿਚਾਰ ਚੱਲਦੀ ਹੈ, ਤਾਂ ਸਾਨੂੰ ਇਹਦੇ ਵੱਲੋਂ ਬਿਲਕੁਲ ਵੀ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਨਹੀਂ ਲੈਣੀ ਚਾਹੀ ਲਿਆਉਣੀ ਚਾਹੀਦੀ। ਦੋਨਾਂ ਲਈ ਠੀਕ ਹੈ। ਜਿਹੜੀ ਵੀ ਆਤਮਾ ਜਿਸ ਸਮੇਂ ਵੀ ਜਦੋਂ ਵੀ ਇਸ ਅਧਿਆਤਮਿਕ ਸਫ਼ਰ ਤੇ ਚੱਲਣਾ ਹੈ, ਇਹ ਸਾਰੀ ਵਿਧੀ ਉਸ ਪਰਮੇਸ਼ਰ ਜੀ ਵੱਲੋਂ ਬਣਾਈ ਹੁੰਦੀ ਹੈ, ਇਹ ਉਹਦੀ ਰਜ਼ਾ ਹੈ। ਤਾਂ ਮਨ ਦੇ ਵਿੱਚ ਜਿਹੜੇ ਨਹੀਂ ਵੀ ਛਕ ਰਹੇ, ਇਹ ਨਹੀਂ ਸੋਚਣਾ ਕਿ ਵੀ ਅਸੀਂ ਅਜੇ ਛਕ ਨਹੀਂ ਰਹੇ, ਪਤਾ ਨਹੀਂ ਸਾਡੇ ਲਈ ਕੋਈ ਇਹ ਠੀਕ ਗੱਲ ਨਹੀਂ ਹੈ। ਜਦੋਂ ਪਰਮੇਸ਼ਰ ਜੀ ਨੇ ਆਪ ਨੂੰ ਤਿਆਰ ਕੀਤਾ ਇਸ ਰਸਤੇ ਤੇ ਚੱਲਣ ਲਈ, ਤਾਂ ਆਪ ਜੀ ਵੀ ਜ਼ਰੂਰ ਇਹਦੇ ਲਈ ਰਾਜੀ ਹੋ ਜਾਵੋਗੇ। ਉਮੀਦ ਹੈ ਕਿ ਇਹਦੇ ਨਾਲ ਜੋ ਆ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀ ਦੁਬਿਧਾ ਹੁੰਦੀ ਆ, ਉਹ ਸਾਨੂੰ ਦੁਬਿਧਾ ਨਹੀਂ ਲਿਆਉਣੀ ਚਾਹੀਦੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ। ਇੱਕ ਮਾਤਾ ਵੀ ਜੋ ਬੱਚੇ ਨੂੰ ਜਨਮ ਦਿੰਦੀ ਹੈ, ਉਹ ਦੋਨੋਂ ਆਤਮਾ ਵੀ ਇੱਕ ਸਮੇਂ ਤਿਆਰ ਨਹੀਂ ਹੋ ਸਕਦੀਆਂ। ਜੋ ਸਾਡੀ ਅਧਿਆਤਮਕ ਯਾਤਰਾ ਹੈ, ਉਹ ਸਾਰਿਆਂ ਦੀ ਅਲੱਗ-ਅਲੱਗ ਹੈ, ਉਹ ਸਾਡੀ ਸਾਰਿਆਂ ਦੀ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਹੈ। ਇਹ ਅੰਮ੍ਰਿਤ ਦੀ ਦਾਤ ਤੇ ਬਹੁਤ ਵੱਡੀ ਹੈ, ਬਹੁਤ ਉੱਚੀ ਹੈ, ਕਿਉਂਕਿ ਇਸ ਤੋਂ ਹੀ ਅੰਦਰ ਵਾਲੇ ਅੰਮ੍ਰਿਤ ਤੱਕ ਪਹੁੰਚਣ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਉਦੋਂ ਫਿਰ ਗੁਰੂ ਵੱਲੋਂ ਸਾਨੂੰ ਨਾਮ ਦੀ ਦਾਤ ਬਖਸ਼ੀ ਜਾਂਦੀ ਹੈ, ਜਿਹਦੀ ਕਮਾਈ ਹੁੰਦੀ ਆ, ਜਿਹਦੇ ਸਦਕਾ ਜੀਵ ਦਾ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੋ ਸਕਦਾ ਹੈ, ਉਹਦੀ ਰਹਿਮਤ ਸਦਕਾ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਦਾਸੀ ਦੀਆਂ ਭੁੱਲਾਂ ਚੁੱਕਾਂ ਦਾਸੀ ਦੀ ਝੋਲੀ ਪਾਉਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।